ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਪ੍ਰਿੰਟ ਲੈ ਕੇ ਆਏ ਜੀ, ਡਿਜੀਟਲ ਪ੍ਰਿੰਟ, ਬੜੇ ਸੋਹਣੇ ਪ੍ਰਿੰਟ ਆਏ ਆ। ਵੀਡੀਓ ਲਾਸਟ ਤੱਕ ਦੇਖਿਓ ਜੀ। ਪਹਿਲਾ ਪ੍ਰਿੰਟ ਚੈੱਕ ਕਰੋ, ਬ੍ਰਾਂਡਡ ਪ੍ਰਿੰਟ ਆਣਗੇ, ਡਿਜੀਟਲ ਪ੍ਰਿੰਟ ਜੀ। ਲੋ ਜੀ, ਸਾਰੇ ਬ੍ਰਾਂਡ ਦੇ ਪ੍ਰਿੰਟ ਆਣਗੇ। ਕਲਰ ਦੇਖੋ, ਇੱਕ ਤੋਂ ਇੱਕ ਰੰਗ ਜੀ। ਡਿਜੀਟਲ ਪ੍ਰਿੰਟ ਆਣਗੇ ਵਿਦਆਊਟ ਦੁਪੱਟਾ, ਬੜੇ ਸੋਹਣੇ ਪ੍ਰਿੰਟ ਨੇ। ਆ ਜੈ ਵਿਜੇ ਦਾ ਪ੍ਰਿੰਟ ਹੈ ਜੀ, ਬੜਾ ਸ਼ਾਨਦਾਰ ਪ੍ਰਿੰਟ ਹੈ, ਅਲਟੀਮੇਟ ਪ੍ਰਿੰਟ ਆ। ਆ ਲਓ, ਪ੍ਰਿੰਟ ਚੈੱਕ ਕਰੋ ਰੀਵਾ ਦਾ, ਆ ਰਾਮਟੈਕਸ ਦਾ ਜੀ। ਆ ਦੇਖੋ, ਇੱਕ ਤੋਂ ਇੱਕ ਪ੍ਰਿੰਟ ਨੇ। ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਿਓ। ਬੜੇ ਸੋਹਣੇ ਪ੍ਰਿੰਟ ਆਏ ਨੇ ਡਿਜੀਟਲ। ਆ ਲਓ, ਅਲਟੀਮੇਟ ਪ੍ਰਿੰਟ ਜੀ, ਬਿਊਟੀਫੁਲ। ਲੋ ਜੀ, ਗੋਲਡਨ, ਪੀਕੌਕ, ਪਰਪਲ, ਚੱਕੋ ਚੱਕੋ ਪਰਪਲ, ਰਸਟ ਕਲਰ, ਕਿੱਡਾ ਸ਼ਾਨਦਾਰ ਪ੍ਰਿੰਟ ਆ ਦੇਖੋ। ਇੱਕ ਆਏਗਾ ਲਵੈਂਡਰ, ਇੱਕ ਆਏਗਾ ਏਅਰ ਫੋਰਸ, ਇੱਕ ਆਏਗਾ ਬਲੈਕ, ਗੋਲਡਨ, ਪਿਸਤਾ, ਮੂੰਗੀਆ। ਲੋ ਜੀ, ਪੋਇਜ਼ਲ ਗ੍ਰੀਨ, ਗਾਜਰੀ, ਪਰਪਲ, ਪੀਚ, ਲੈਮਨ, ਆ ਬਲੈਕ ਸੋਲੋ, ਲੈਮਨ ਸੋਲੋ, ਆਹ ਵਾਲਾ ਸੋਲੋ। ਸੌਰੀ, ਤਿੰਨ ਰੰਗ ਆਣਗੇ ਇਹਦੇ ਚ। ਸੋ ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। ਆਹ ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ। ਲੋ ਜੀ, ਇੱਕ ਤੋਂ ਇੱਕ ਪ੍ਰਿੰਟ ਨੇ ਜੀ, ਇੱਕ ਤੋਂ ਇੱਕ। ਲੋ ਜੀ, ਚੈੱਕ ਕਰੋ ਪ੍ਰਿੰਟ, ਜ਼ਬਰਦਸਤ ਬਿਊਟੀਫੁਲ ਪ੍ਰਿੰਟ ਜੀ। ਲੋ ਜੀ, ਸਾਰੇ ਬ੍ਰਾਂਡ ਦੇ ਪ੍ਰਿੰਟ ਨੇ, ਪ੍ਰੀਮੀਅਮ ਕੁਆਲਿਟੀ ਦੇ। ਜਿਹੜਾ ਤੁਹਾਨੂੰ ਚਾਹੀਦਾ ਹੈ ਆਪਣਾ ਸਕਰੀਨਸ਼ਾਟ ਲੈ ਲਿਓ। ਆਲ ਓਵਰ ਸੂਟ ਆਏਗਾ ਵਿਦਆਊਟ ਦੁਪੱਟਾ, ਪ੍ਰੀਮੀਅਮ ਕੁਆਲਿਟੀ ਦਾ, ਬਿਊਟੀਫੁਲ ਪ੍ਰਿੰਟ ਨੇ। ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਸੋ ਵੀਡੀਓ ਨੂੰ ਕਰ ਦਿਓ share. Thank you so much. ਕਿੰਨੇ ਦੀ?
1.30 ਦੀ।